ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, dimpy Dhillon ਹੁਣਾਂ ਨੇ ਬੀਤੇ ਰੋਜ਼ akali dal ਨੂੰ ਖੈਰਬਾਦ ਕਿਹਾ ਸੀ। ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੇ ਜਾਣਾ ਸੀ, ਤਕਰੀਬਨ ਤੈਅ ਵਾਂਗ ਸੀ, ਉਹ ਵੀ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਪਰਸੋਂ ਨੂੰ bhagwant maan ਸਾਹਿਬ ਆਉਣਗੇ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੂੰ ਜੁਆਇਨ ਕਰਵਾਉਣਗੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਲ ਹੋ ਰਹੇ ਨੇ। ਇਹਦੇ ਤੇ ਆਪਾਂ ਗੱਲ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਆਪਾਂ ਲਗਾਤਾਰ ਭਾਈ ਗੁਰਦੀਪ ਸਿੰਘ ਖੇੜਾ ਨੇ ਜਿਹੜੀ ਸਪੀਚ ਦਿੱਤੀ ਆ akali dal ਦੀ ਸਟੇਜ ਤੋਂ, ਉਹਦੇ ਉੱਤੇ ਤੁਹਾਡੇ ਨਾਲ ਜਿਹੜਾ ਗੱਲਬਾਤ ਕਰ ਰਹੇ ਹਾਂ। ਤੇ ਇਹਦੇ ਬਾਬਤ ਬਹੁਤ ਸਾਰੇ ਲੋਕਾਂ ਨੇ ਜਿਹੜੇ ਆ ਆਪਣੀ ਉਹਨਾਂ ਨੇ ਪ੍ਰਤੀਕਿਰਿਆ ਵੀ ਜ਼ਾਹਿਰ ਕੀਤੀ ਆ। ਆਪਣੀਆਂ ਵੀਡੀਓਜ਼ ਦੇ ਥੱਲੇ ਵੀ ਸਾਡੇ ਮਿੱਤਰਾਂ ਨੇ, ਸੱਜਣਾਂ ਨੇ ਜਿਨ੍ਹਾਂ ਨੇ ਕਮੈਂਟਸ ਕੀਤੇ ਨੇ, ਉਹਨਾਂ ਦੇ ਵਿੱਚੋਂ ਵੀ ਕੁਝ ਕੁ ਨੇ ਜਿਹੜੀ ਆ ਬੜੀ ਹਾਸ਼ ਜਿਹੜੀ ਆ ਸ਼ਬਦਾਵਲੀ ਦੀ ਵਰਤੋਂ ਕੀਤੀ ਆ। ਸੋ ਇੱਕ ਤਾਂ ਮੈਨੂੰ ਲੱਗਦਾ ਵੀ ਕਿਸੇ ਵੀ ਮਸਲੇ ਦਾ ਕਦੀ ਵੀ ਜਿਹੜਾ ਇਹ ਹੱਲ ਨਹੀਂ ਹੁੰਦਾ, ਕੋਈ ਜਿਹੜੀ ਆ ਮੰਦੀ ਸ਼ਬਦਾਵਲੀ ਕਿਸੇ ਨੂੰ ਬੋਲਣਾ। ਤੇ ਗੁਰਦੀਪ ਸਿੰਘ ਖੇੜਾ ਹੋਣਾ ਨੇ, ਉਹਨਾਂ ਦੀ ਸਿਆਸਤ ਦੇ ਨਾਲ ਤੁਸੀਂ ਸਹਿਮਤ ਹੋਵੋ ਜਾਂ ਅਸਹਿਮਤ ਹੋਵੋ, ਜਿਹੜਾ ਜਿਸ ਵਿਸ਼ੇ ਨੂੰ ਲੈ ਕੇ ਉਹ ਬੋਲੇ ਨੇ, ਕਿਹੜੀ ਸਟੇਜ ਤੋਂ ਬੋਲੇ ਨੇ, ਡੈਫੀਨਿਟਲੀ ਆਪਣਾ ਸਾਰਿਆਂ ਦਾ ਹੱਕ ਹੈ ਉਹਦੇ ਤੇ ਕਮੈਂਟ ਕਰਨ ਦਾ। ਪਰ ਉਹਨਾਂ ਦੀ ਚਲੋ ਇੱਕ ਬਹੁਤ ਲੰਬਾ ਸਮਾਂ ਜੀ ਉਹਨਾਂ ਨੇ ਜਿਹੜਾ ਜੇਲ੍ਹ ਦੇ ਵਿੱਚ ਰਹੇ ਨੇ, ਜਿੰਨੀ ਸਾਡੇ ਬਹੁਤਿਆਂ ਦੀ ਉਮਰ ਨਹੀਂ ਹੋਣੀ, ਇਦੋਂ ਜ਼ਿਆਦਾ ਸਮਾਂ ਉਹਨਾਂ ਨੇ ਜੇਲ੍ਹ 'ਚ ਗੁਜ਼ਾਰਿਆ। ਸੋ ਡੈਫੀਨਿਟਲੀ ਸਾਨੂੰ ਉਹਨਾਂ ਦੀ ਇਸ ਵਿਸ਼ੇ ਨੂੰ ਲੈ ਕੇ ਰਿਸਪੈਕਟ ਕਰਨੀ ਚਾਹੀਦੀ ਆ। ਤੇ ਐਨੀਵੇ ਉਹਨਾਂ ਨੇ ਤਾਂ ਬਲਜੀਤ ਸਿੰਘ ਦਾਦੂਵਾਲ ਜਾਂ ਜਿਹੜਾ bhai amritpal singh ਉਹਨਾਂ ਦੇ ਬਾਬਤ ਬੋਲਿਆ, ਉਹਨਾਂ ਦੇ ਉਹ ਲੋਕ ਕਹਿ ਰਹੇ ਨੇ ਕਿ ਸਾਡੇ ਸਤਿਕਾਰਯੋਗ ਨੇ, ਤੇ ਮੈਨੂੰ ਲੱਗਦਾ ਬਾਕੀਆਂ ਨੂੰ ਵੀ ਜਿਹੜਾ ਇਸ ਗੱਲ ਦਾ ਥੋੜ੍ਹਾ ਸਾਨੂੰ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ। ਤੇ ਮੈਂ ਸਿਰਫ ਭਾਈ ਗੁਰਦੀਪ ਸਿੰਘ ਖੇੜਾ ਦੀ ਨਹੀਂ ਗੱਲ ਕਰਦਾ, ਐਕਚੁਅਲੀ ਮੈਨੂੰ ਲੱਗਦਾ ਇਹ ਮਸਲਾ ਹੀ ਬਣ ਗਿਆ। ਪਹਿਲਾਂ ਤਾਂ ਇੱਦਾਂ ਲੱਗਦਾ ਸੀ ਵੀ ਸ਼ਾਇਦ ਖਣੀ ਸਾਡਾ ਪੰਜਾਬੀਆਂ ਦਾ ਇਹ ਖਾਸਾ ਬਣਦਾ ਜਾ ਰਿਹਾ ਕਿ ਦੂਸਰੇ ਦੇ ਉੱਤੇ ਤਨਕੀਦ ਕਰਨੀ ਆ ਤਾਂ ਬਹੁਤ ਜਿਹੜੀ ਆ ਹਾਰਸ਼ ਲੈਂਗੁਏਜ ਦੇ ਵਿੱਚ, ਬਹੁਤ ਮੰਦੀ ਸ਼ਬਦਾਵਲੀ ਦੇ ਵਿੱਚ ਗੱਲ ਕਰਨੀ। ਪਰ ਐਕਚੁਅਲੀ ਜੇਕਰ ਤੁਸੀਂ ਦੇਖੋ ਜਿਹੜਾ ਇਹ ਸਾਰੇ ਪਾਸੇ ਇਹੀ ਚੱਲਣ ਆ ਚਾਰ ਪੰਜ ਜਗ੍ਹਾ 'ਤੇ, ਤਾਂ ਮੈਂ ਖਾਸ ਕਰਕੇ ਜੇਕਰ ਆਪਾਂ ਦੇਖੀਏ ਇੰਡੀਆ ਦੇ ਵਿੱਚ ਆਪਾਂ ਦੇਖਿਆ ਇੱਦਾਂ ਹੀ ਪੂਰੇ ਪੰਜਾਬ ਨੂੰ ਇੱਕ ਪਾਸੇ ਆਪਾਂ ਜੇਕਰ ਕੱਢੀਏ ਤਾਂ ਵੀ ਬਾਕੀ ਇੰਡੀਆ ਦੇ ਵਿੱਚ ਇੱਕ ਨੂੰ ਪ੍ਰਧਾਨ ਮੰਤਰੀ ਮੋਦੀ ਜਿਹੜੇ ਆ ਉਹ ਦੇਸ਼ ਦੇ ਵੀ ਦੇਸ਼ ਨੂੰ ਬਚਾਉਣ ਵਾਲੇ ਲੱਗਦੇ ਨੇ, ਤੇ ਉਹਨਾਂ ਨੂੰ ਲੱਗਦਾ ਕਿ ਜਿਹੜੇ ਰਾਹੁਲ ਗਾਂਧੀ ਆ ਜਾਂ ਬਾਕੀ ਜਿਹੜੇ ਆ ਵੀ ਇਹਨਾਂ ਨੇ ਤਾਂ ਦੇਸ਼ ਵੇਚ ਹੀ ਦੇਣਾ ਸਾਡਾ, ਇਹ ਤਾਂ ਗੱਦਾਰ ਨੇ। ਇੱਦਾਂ ਹੀ ਦੂਸਰੀ ਧਿਰ ਵਾਲਿਆਂ ਨੂੰ ਮੋਦੀ ਸਾਹਿਬ ਦੇ ਲਈ ਲੱਗਦਾ। ਪਾਕਿਸਤਾਨ ਦੇ ਵਿੱਚ ਆਪਾਂ ਆ ਜਾਂਦੇ ਹਾਂ ਤੇ ਉੱਥੇ ਇਹ ਹੋ ਗਿਆ ਕਿ ਇੱਕ ਧਿਰ ਤਾਂ ਹੈਗੀ ਆ ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਤੇ ਪੀਟੀਆਈ ਦੀ, ਦੂਜੇ ਪਾਸੇ ਸਾਰੇ ਹੀ ਨੇ ਜੀ ਉਹਦੇ ਵਿੱਚ ਐਸਟੈਬਲਿਸ਼ਮੈਂਟ ਵੀ ਆ, ਪਾਕਿਸਤਾਨ ਆਰਮੀ ਵੀ ਆ ਗਈ ਆ, ਹੁਣ ਦੀ ਸਰਕਾਰ ਵੀ ਆ, ਸ਼ਰੀਫ ਫੈਮਿਲੀ ਵੀ ਆ, ਜ਼ਰਦਾਰੀ ਫੈਮਿਲੀ, ਭੁੱਟੋ ਫੈਮਿਲੀ, ਉਹ ਸਾਰਿਆਂ ਨੂੰ ਰਗੜ ਦਿੰਦੇ ਨੇ ਵੀ ਜੀ ਇਹਨਾਂ ਤੋਂ ਵੱਡਾ ਗੱਦਾਰ ਕੋਈ ਨਹੀਂ ਤੇ ਖਾਨ ਤੋਂ ਵੱਡਾ ਜਿਹੜਾ ਦੇਸ਼ ਭਗਤ ਕੋਈ ਨਹੀਂ। ਤੇ ਉਹ ਜਿਹੜਾ ਉਹ ਵਾਈਸ ਵਰਸਾ ਹੀ ਆ, ਉਹ ਉਹ ਉਹਨਾਂ ਨੂੰ ਇੱਦਾਂ ਕਹਿੰਦੇ ਨੇ, ਉਹਨਾਂ ਨੂੰ ਇੱਦਾਂ ਕਹਿੰਦੇ ਨੇ। ਤੇ ਇਹ ਸਾਡੇ ਖਿੱਤੇ ਤੋਂ ਲੈ ਕੇ ਹੁਣ ਤਾਂ ਅਮਰੀਕਾ ਦੇ ਵਿੱਚ ਵੀ ਜਦੋਂ ਡੋਨਲਡ ਟਰੰਪ ਉਹਨਾਂ 'ਤੇ ਗੋਲੀਬਾਰੀ ਹੋਈ ਆ ਤੇ ਉਦੋਂ ਵੀ ਜਿਹੜਾ ਖੁਦ ਜੋ ਬਾਈਡਨ ਉਹਨਾਂ ਨੇ ਕਿਹਾ ਕਿ ਸਾਨੂੰ ਸਿਆਸੀ ਟੈਂਪਰੇਚਰ ਜਿਹੜਾ ਹੇਠਾਂ ਲਿਆਉਣ ਦੀ ਜ਼ਰੂਰਤ ਆ। ਤੇ ਇਹਦੇ ਵਿੱਚ ਖੁਦ ਜਿਹੜਾ ਉੱਥੇ ਦੇ ਜਿਹੜੇ ਆ ਵਿਸ਼ਲੇਸ਼ਕ ਆ, ਪੋਲੀਟੀਕਲ ਕਮੈਂਟੇਟਰ ਨੇ, ਜਦੋਂ ਬੈਠ ਕੇ ਉਹਨਾਂ ਨੇ ਵਿਚਾਰਾਂ ਕੀਤੀਆਂ ਇਸ ਮਸਲੇ 'ਤੇ ਤਾਂ ਸਾਰਿਆਂ ਨੇ ਕਿਹਾ ਕਿ ਸਾਰਿਆਂ ਨੂੰ ਇੱਕ ਇੱਕ ਕਦਮ ਪਿੱਛੇ ਲੈਣਾ ਚਾਹੀਦਾ। ਜਿਸ ਤਰੀਕੇ ਨਾਲ ਲੋਕਾਂ ਨੇ ਇਹ ਕਿਹਾ ਕਿ ਜੀ ਇਹ ਤਾਂ ਜਮਹੂਰੀਅਤ ਦਾ ਕਾਤਲ ਆ ਜਾਂ ਜਮਹੂਰੀਅਤ ਨੇ ਖਤਮ ਕਰ ਦੇਣੀ ਆ ਡੋਨਲਡ ਟਰੰਪ ਉਹਨਾਂ ਨੇ, ਵੀ ਕਈ ਵਾਰ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਉਹ ਕੋਈ ਗਲਤ ਸੰਦੇਸ਼ ਦੇ ਜਾਂਦੀਆਂ। ਸੋ ਆਪਣੇ ਤੇ ਜਿਹੜੇ ਪੋਲੀਟੀਕਲ ਤੁਹਾਡੇ ਵਿਚਾਰ ਹੁੰਦੇ ਉਹਨਾਂ ਨੂੰ ਬਹੁਤ ਐਕਸਟਰੀਮ 'ਤੇ ਜਾ ਕੇ ਜਿਹੜਾ ਵਿਅਕਤ ਕਰਨਾ ਉਹ ਉਹ ਕੋਈ ਚੰਗੀ ਗੱਲ ਨਹੀਂ। ਤੁਸੀਂ ਜਿਹੜਾ ਬਿਲਕੁਲ ਤੁਸੀਂ ਆਪਣੀ ਵਿਚਾਰਧਾਰਾ ਦੇ ਉੱਤੇ ਜੋ ਵੀ ਤੁਹਾਨੂੰ ਚੰਗਾ ਲੱਗਦਾ, ਸਾਡੀ ਗੱਲ ਕਰਨਾ ਸਾਡਾ ਹੱਕ ਹੈ, ਪਰ ਦੂਸਰੇ ਨੂੰ ਗੱਦਾਰ ਘੋਸ਼ਿਤ ਕਰਨਾ ਇਹ ਕੋਈ ਚੰਗੀ ਗੱਲ ਨਹੀਂ। ਤੇ ਇਹਦੇ ਇਹਦੀ ਇੱਕ ਜਿਹੜੀ ਆ, ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਜਾਂ ਸਪੈਸੀਫਿਕਲੀ ਸਿੱਖ ਜਿਹੜੀ ਪੋਲੀਟਿਕਸ ਆ ਉਹਦੀ ਗੱਲ ਕਰਾਂ, ਤਾਂ ਜਿੰਨੇ ਕੁ ਸਾਡੇ ਲੀਡਰ ਵੀ ਨੇ, ਈਵਨ ਦੋ ਪ੍ਰਚਾਰਕ ਵੀ ਨੇ, ਉਹਨਾਂ ਨੇ ਵੀ ਇੱਦਾਂ ਹੀ ਕੀਤਾ। ਉਹਨਾਂ ਨੇ ਜਿਹੜੀ ਜਿਹੜੀ ਵਿਚਾਰਧਾਰਾ ਨੂੰ ਤਾਂ ਉਹ ਉਹਨਾਂ ਨੂੰ ਸਹੀ ਲੱਗਦੀ ਸੀ, ਉਹ ਤਾਂ ਉਹਨਾਂ ਨੇ ਕਿਹਾ ਕਿ ਇਹ 'ਤੇ ਚੱਲਣਾ ਚਾਹੀਦਾ, ਅਤੇ ਜਿਹੜੇ ਉਹਨਾਂ ਦੇ ਮੁਖਾਲਫ ਵਿਚਾਰਧਾਰਾ ਵਾਲੇ ਸੀ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਆ ਜੀ ਇਹ ਆਰ ਐਸ ਐਸ ਦੇ ਏਜੰਟ ਨੇ, ਇਹ ਕੇਂਦਰ ਦੇ ਛੱਡੇ ਹੋਏ ਨੇ ਅਤੇ ਜੀ ਇਹਨਾਂ ਨੇ ਇਹ ਜਿਹੜਾ ਗੱਦਾਰ ਨੇ। ਸੋ ਇਸੇ ਹੀ ਚੱਲਦਿਆਂ ਜਿਹੜੀ ਆ ਭਾਸ਼ਾ ਦੇ ਵਿੱਚ ਬਹੁਤ ਜਿਹੜਾ ਸਾਰੇ ਹਾਰਸ਼ ਲੈਂਗੁਏਜ ਯੂਜ਼ ਕਰਨੀ ਸਾਰਿਆਂ ਨੇ ਸ਼ੁਰੂਆਤ ਕਰ ਦਿੱਤੀ ਆ। ਪੋਲੀਟੀਕਲ ਵਿਸ਼ਿਆਂ ਦੇ ਉੱਤੇ ਦੋ ਵਿਚਾਰ ਹੋਣੇ, ਦੋ ਤੋਂ ਜ਼ਿਆਦਾ ਹੋਣੇ, ਇਹ ਕੋਈ ਜਿਹੜੀ ਆ ਅਬਨੋਰਮਲ ਗੱਲ ਨਹੀਂ ਜੀ, ਆਮ ਜਿਹੀ ਗੱਲ ਹੈ। ਕਿਸੇ ਦੀ ਸਿਆਸਤ, ਕਿਸੇ ਨੂੰ ਲੱਗਦਾ ਕਿ ਇਸ ਤਰੀਕੇ ਨਾਲ ਮੁਲਕ ਨੂੰ ਅੱਗੇ ਵਧਾਉਣਾ ਚਾਹੀਦਾ ਜਾਂ ਪਾਰਟੀ ਨੂੰ ਅੱਗੇ ਵਧਾਉਣਾ ਚਾਹੀਦਾ, ਕਿਸੇ ਨੂੰ ਲੱਗਦਾ ਇਸ ਤਰੀਕੇ ਨਾਲ ਵਧਾਉਣਾ ਚਾਹੀਦਾ। ਸੋ ਸਾਰਿਆਂ ਵਿਚਾਰਾਂ ਦਾ ਜਿਹੜਾ ਸਵਾਗਤ ਹੋਣਾ ਚਾਹੀਦਾ। ਭਾਈ ਗੁਰਦੀਪ ਸਿੰਘ ਖੇੜਾ ਨੇ akali dal ਦੀ ਸਟੇਜ ਤੋਂ ਜਾ ਕੇ ਜਿਹੜੇ ਬਿਆਨਾਤ ਦਿੱਤੇ ਨੇ ਉਹ ਉਹਨਾਂ 'ਤੇ ਕਾਇਮ ਨੇ, ਹਜੇ ਤੱਕ ਵੀ ਕਾਇਮ ਨੇ। ਸੋ ਆਪਾਂ ਇਹ ਕਹਿ ਸਕਦੇ ਹਾਂ ਜੇ ਕਿਸੇ ਨੂੰ ਲੱਗਦਾ ਕਿ ਉਹ ਗਲਤ ਹੈ ਤਾਂ ਉਹ ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਉਹ ਗਲਤ ਕਹਿ ਸਕਦਾ, ਦੂਸਰਾ ਸਹੀ ਕਹਿ ਸਕਦਾ। ਆਪਾਂ ਇੱਥੇ ਬੈਠ ਕੇ ਜੇਕਰ ਮੈਂ ਗੱਲ ਕਰਦਾ ਕਿ ਬਈ ਆਪਾਂ ਜਿਹੜੀ ਸਹੀ ਗੱਲ ਤੁਹਾਡੇ ਤੱਕ ਲਿਜਾਣੀ ਆ ਤੇ ਜੋ ਵੀ ਮੈਨੂੰ ਜਿਹੜੇ ਆ ਸਾਹਮਣੇ ਫੈਕਟ ਫੈਕਚੁਅਲ ਗੱਲਾਂ ਲੱਗਦੀਆਂ ਉਹ ਆਪਾਂ ਤੁਹਾਡੇ ਸਾਹਮਣੇ ਰੱਖ ਸਕਦੇ ਹਾਂ। ਸੋ ਭਾਈ ਗੁਰਦੀਪ ਸਿੰਘ ਖੇੜਾ ਨੇ ਹੁਣ ਇੱਕ ਹੋਰ ਇੰਟਰਵਿਊ ਵੀ ਦਿੱਤੀ ਆ, ਉਹਨਾਂ ਨੇ ਉਹਦੇ ਵਿੱਚ ਵੀ ਉਹਨਾਂ ਨੇ ਕਾਫੀ ਗੱਲਾਂ ਕੀਤੀਆਂ ਤੇ ਤਕਰੀਬਨ ਆਪਣੇ ਸਟੈਂਡ 'ਤੇ ਜਿਹੜੀਆਂ ਗੱਲਾਂ ਉਹਨਾਂ ਨੇ akali dal ਦੀ ਸਟੇਜ ਤੋਂ ਕੀਤੀਆਂ ਸੀਗੀਆਂ ਉਹ 'ਤੇ ਉਹ ਕਾਇਮ ਦਾਇਮ ਨੇ, ਉਹਨਾਂ ਨੇ ਉਹੀ ਗੱਲਾਂ ਸਾਰੀਆਂ ਦੁਹਰਾਈਆਂ ਨੇ। ਅਤੇ ਜਿਹੜਾ ਜੇਕਰ ਆਪਾਂ ਗੱਲ ਕਰੀਏ ਬਲਜੀਤ ਸਿੰਘ ਦਾਦੂਵਾਲ ਨੇ, ਜਿਵੇਂ ਮੈਂ ਤੁਹਾਨੂੰ ਕਿਹਾ ਉਹਨਾਂ ਦਾ ਮੈਂ ਜਿਹੜਾ ਰਿਪਲਾਈ ਸੀਗਾ ਤੁਹਾਡੇ ਨਾਲ ਆਲਰੇਡੀ ਸਾਂਝਾ ਕਰ ਚੁੱਕਾ। ਉਹਨਾਂ ਨੇ ਵੈਸੇ ਕਿਹਾ ਸੀ ਕਿ ਸਾਡੇ ਸਤਿਕਾਰਤ ਨਹੀਂ ਪਰ ਸਾਨੂੰ ਤਾਂ ਮਿਲਣ ਵੀ ਆਏ ਸੀ। ਉਹਨਾਂ ਨੇ ਕਿਹਾ ਕਿ ਜਿਹੜੀ ਸਟੇਜ ਤੋਂ ਖੜ੍ਹ ਕੇ ਬੋਲੇ ਨੇ ਸੁਭਾਵਿਕ ਸੀ ਕਿ ਇਸੇ ਤਰੀਕੇ ਦੀਆਂ ਗੱਲਾਂ ਕਰਨਗੇ ਖੇੜਾ ਸਾਹਿਬ। amritpal singh ਜਿਹੜੇ ਉਹਨਾਂ ਦੇ ਪਿਤਾ ਜੀ ਨੇ, ਉਹਨਾਂ ਨੇ ਵੀ ਕਿਹਾ ਕਿ ਸਾਡੇ ਸਤਿਕਾਰਯੋਗ ਨੇ ਜੀ, ਪਰ ਕਈ ਵਾਰ ਕਈ ਚੀਜ਼ਾਂ ਹੋ ਜਾਂਦੀਆਂ। ਉਹਨਾਂ ਨੇ ਵੀ ਕੋਈ ਖੁੱਲ੍ਹ ਕੇ ਜਿਹੜਾ ਉਹਨਾਂ ਦੇ ਬਾਬਤ ਬਹੁਤ ਜ਼ਿਆਦਾ ਕੋਈ ਉਹਨਾਂ 'ਤੇ ਤਨਕੀਦ ਨਹੀਂ ਕੀਤੀ। ਇੱਕੋ ਪਿੰਡ ਦੇ ਨੇ ਵੈਸੇ ਵੀ ਜਿਹੜੇ ਭਾਈ ਗੁਰਦੀਪ ਸਿੰਘ ਖੇੜਾ ਅਤੇ bhai amritpal singh ਹੁਣੀ, ਉਹਨਾਂ ਦਾ ਪਰਿਵਾਰ। ਸੋ ਜਿਹੜੇ ਸਰਦਾਰ ਜਸਵੀਰ ਸਿੰਘ ਰੋਡੇ ਆ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਵੀ ਅੱਜ ਮੈਂ ਇੱਕ ਜਗ੍ਹਾ 'ਤੇ ਉਹਨਾਂ ਦੀ ਇੱਕ ਵੀਡੀਓ ਵੇਖ ਰਿਹਾ ਸੀਗਾ ਅਤੇ ਉਹਦੇ ਵਿੱਚ ਉਹਨਾਂ ਨੇ ਵੀ ਜੀ ਇਹੀ ਕਿਹਾ ਕਿ ਆਪਣੇ ਪਰਿਵਾਰ ਦੀ ਗੱਲ ਕੀਤੀ ਕਿ ਸਾਡੀ ਵੀ ਅਸੀਂ ਜਿਹੜੀ ਕੁਰਬਾਨੀ ਦੀ ਉਹਦੀ ਗੱਲ ਕਰਦੇ ਹਾਂ। ਬਾਕੀ ਉਹਨਾਂ ਨੇ ਵੀ ਇਹ ਜਿਹੜਾ ਤਕਰੀਬਨ ਸਹੀ ਕੋਈ ਜ਼ਿਆਦਾ ਹਾਰਸ਼ ਲੈਂਗੁਏਜ ਨਹੀਂ ਯੂਜ਼ ਕੀਤੀ ਜਿਹੜੇ ਆ ਜਸਵੀਰ ਸਿੰਘ ਰੋਡੇ ਉਹਨਾਂ ਨੇ, ਪਰ ਇਹ ਜ਼ਰੂਰ ਕਿਹਾ ਕਿ ਇਹਨਾਂ ਦੀ ਅਸੀਂ ਤਾਂ ਇਹਨਾਂ ਦੀ ਮਦਦ ਕਰਦੇ ਰਹੇ ਹਾਂ। ਭਾਈ ਖੇੜਾ ਉਹਨਾਂ ਨੇ ਇੰਟਰਵਿਊ ਦਿੱਤੀ ਆ, ਉਹਦੇ 'ਚ ਫਿਰ ਉਹਨਾਂ ਨੇ ਉਹੀ ਗੱਲਾਂ ਦੁਹਰਾਈਆਂ। ਇੱਕ ਤਾਂ ਉਹਨਾਂ ਨੇ ਜਿਹੜਾ ਜਥੇਦਾਰ ਰੋਡੇ ਸਾਹਿਬ ਨੇ ਉਹੀ ਉਹਨਾਂ ਨੇ ਫਿਰ ਦੁਬਾਰਾ ਗੱਲ ਕਹੀ ਕਿ ਸੰਤਾਂ ਦੀ ਸ਼ਹੀਦੀ ਦੇ ਬਾਬਤ ਵੀ ਇਹਨਾਂ ਨੇ ਦੱਸਿਆ ਨਹੀਂ, ਇਹਨਾਂ ਨੇ ਇਹ ਕਿਹਾ ਕਿ ਉਹ ਇੱਥੋਂ ਨਿਕਲ ਗਏ ਨੇ। ਇਹ ਮੈਂ ਜਿਵੇਂ ਉਸ ਦਿਨ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਇਹ ਗੱਲ ਤਾਂ ਦਮਦਮੀ ਟਕਸਾਲ ਵੀ ਕਹਿੰਦੀ ਰਹੀ ਆ, ਭਾਈ ਜਿਹੜੇ ਟਕਸਾਲ ਅਜਨਾਲਾ ਵਾਲੇ ਨੇ, ਅਜਨਾਲਾ ਸਾਹਿਬ ਵੀ ਕਹਿੰਦੇ ਰਹੇ ਨੇ, ਅਤੇ ਦਮਦਮੀ ਟਕਸਾਲ ਤਾਂ ਸ਼੍ਰੋਮਣੀ akali dal ਦੇ ਨਾਲ ਹੀ ਰਹਿਣ ਲੰਬਾ ਸਮਾਂ, ਉਹ ਹਜੇ ਤੱਕ ਵੀ ਨਾਲ ਹੀ ਨੇ। ਅਤੇ ਇਹ ਇਸੇ ਤਰੀਕੇ ਨਾਲ ਜੇਕਰ ਆਪਾਂ ਵੇਖੀਏ ਤਾਂ ਫਿਰ ਉਹਨਾਂ ਨੇ ਫਿਰ ਆਪਰੇਸ਼ਨ ਬਲੈਕ ਬਲੈਕ ਥੰਡਰ ਦੀ ਗੱਲ ਕੀਤੀ। ਆਪਣੇ ਬੰਦੇ, ਉਹਨਾਂ ਨੇ ਉਸ ਦਿਨ ਵੀ ਕਿਹਾ ਸੀਗਾ ਕਿ ਆਪਣੇ ਬੰਦੇ ਜਿਹੜੇ ਵਾੜ ਕੇ ਜਿਹੜਾ ਜਿਹੜਾ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਜਾਂ ਸੰਤਾਂ ਦੀ ਜਿਹੜੀ ਸ਼ਹੀਦੀ ਸੀ ਜਾਂ ਉਸ ਸਮੇਂ ਜਿਹੜੇ ਸਿੰਘ ਉੱਥੇ ਲੜੇ ਸੀਗੇ, ਵੀ ਉਹਨਾਂ ਦੀ ਕੁਰਬਾਨੀ ਨੂੰ ਜਿਹੜਾ ਉਹ ਜਿਹੜਾ ਗੰਧਲਾ ਕਰਨ ਦੀ ਗੱਲ ਸੀਗੀ। ਫਿਰ ਇਹਨਾਂ ਨੇ ਇਹ ਕਿਹਾ ਕਿ ਜਿਹੜੇ ਲੋਕ ਕਹਿੰਦੇ ਨੇ ਮਦਦ ਕਰਨ ਦੀ ਗੱਲ ਕਹਿੰਦੇ ਨੇ ਬਈ ਹੋ ਸਕਦਾ, ਇਹਨਾਂ ਨੇ ਕਿਹਾ ਨੋ ਡਾਊਟ ਸਾਡੀ ਜਿਹੜੀ ਆ ਵੀ ਮੈਂ ਵੀ ਕਿਸੇ ਕਿਸੇ ਨੂੰ ਮਿਲਿਆ ਹੋਊਗਾ ਜਾਂ ਮੇਰਾ ਪਰਿਵਾਰ ਵੀ ਕਿਸੇ ਨੂੰ ਮਿਲਿਆ ਹੋਊਗਾ, ਜਿਹੜਾ ਸਿੰਘ ਸਾਹਿਬ ਰੋਡੇ ਸਾਹਿਬ ਨੂੰ ਲੈ ਕੇ ਵੀ ਇਹਨਾਂ ਨੇ ਕਿਹਾ, ਪਰ ਇਹਨਾਂ ਨੇ ਕਿਹਾ ਕਿ ਉਹ ਤਾਂ ਚਲੋ ਅਸੀਂ ਮਿਲਦੇ ਹੀ ਹਾਂ ਅਤੇ ਵੀ ਬਹੁਤ ਵਾਰ ਕਈ ਵਾਰ ਜਿਹੜੀ ਮਦਦ ਆਉਂਦੀ ਆ ਬਾਹਰੋਂ, ਉਹ ਤਾਂ ਕਈ ਵਾਰ ਸਾਡੇ ਹੀ ਕੋਈ ਜਾਣਕਾਰ ਹੁੰਦੇ ਨੇ, ਕੋਈ ਰਿਸ਼ਤੇਦਾਰ ਦੋਸਤ ਹੁੰਦੇ ਨੇ ਜਾਂ ਕਿਸੇ ਨੂੰ ਸਾਡੇ ਨਾਲ ਜਿਹੜਾ ਹਮਦਰਦੀ ਹੁੰਦੀ ਆ, ਉਹ ਮਦਦ ਜਿਹੜੀ ਆ ਉਹ ਕਰ ਦਿੰਦਾ। ਤੇ ਇਹਦੇ ਵਿੱਚ ਜਿਹੜਾ ਇਹਨਾਂ ਨੇ ਮੇਨ ਪੁਆਇੰਟ ਬਣਾਉਣ ਦੀ ਕੋਸ਼ਿਸ਼ ਕੀਤੀ ਆ ਨਾ, ਇੱਕ ਤਾਂ ਚਲੋ ਬਹੁਤ ਸਾਰੀਆਂ ਗੱਲਾਂ ਕੀਤੀਆਂ, ਦੁਬਈ ਦੀ ਗੱਲ ਕੀਤੀ ਇਹਨਾਂ ਨੇ ਕਿ ਦੇਖੋ ਬਈ ਉਹ ਜਿਹੜੇ ਪੱਤਰਕਾਰ ਸਾਹਿਬ ਸੀਗੇ ਉਹਨਾਂ ਨੇ ਕਿਹਾ ਕਿ ਦੁਬਈ ਕਨੈਕਸ਼ਨ ਕੀ ਆ ਜੀ, ਜਸਵੀਰ ਸਿੰਘ ਰੋਡੇ ਜਿਹੜੇ ਉਹ ਵੀ ਦੁਬਈ ਤੋਂ ਆਏ ਸੀ, bhai amritpal singh ਇਹ ਵੀ ਦੁਬਈ ਤੋਂ ਆਏ ਆ, ਤੇ ਜਿਹੜੇ ਆ ਆਪਣੇ ਖੇੜਾ ਸਾਹਿਬ ਆ, ਇਹਨਾਂ ਨੇ ਕਿਹਾ ਕਿ ਦੇਖੋ ਅਸੀਂ ਤਾਂ ਹੁਣ ਜੇਲ੍ਹ ਦੇ ਵਿੱਚ ਆ ਤੇ ਅਸੀਂ ਤਾਂ ਜੇਕਰ ਬਾਹਰ ਆਵਾਂਗੇ ਫਿਰ ਇਹਨਾਂ ਗੱਲਾਂ ਦਾ ਜਿਹੜਾ ਘੋਖ ਕਰ ਸਕਦੇ ਆ, ਤੇ ਵੀ ਤਾਂ ਹੀ ਤਾਂ ਸਾਨੂੰ ਜਿਹੜਾ ਜਿਹੜਾ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। bhai amritpal singh ਉਹਨਾਂ ਦੇ ਗੈਟਅਪ ਨੂੰ ਲੈ ਕੇ ਵੀ ਕਿ ਜਿਸ ਤਰੀਕੇ ਨਾਲ ਉਹ ਆਏ ਨੇ, ਉਹਨਾਂ ਦੇ ਨਾਲ ਬੰਦੂਕਾਂ ਵਾਲੇ ਹੁੰਦੇ ਸੀ ਜਾਂ ਉਹ ਜਿਹੜੀਆਂ ਵੀਡੀਓਜ਼ ਬਣਾਉਂਦੇ ਸੀ, ਵੀ ਉਹ ਸਵਾਂਗ ਰਚਣ ਦੀ ਕੋਸ਼ਿਸ਼ ਕੀਤੀ ਗਈ, ਨਕਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਸਵਾਲ ਜਿਹੜਾ ਉਠਾਉਂਦੇ ਹੋਏ ਨਜ਼ਰ ਆਏ। ਤੇ ਫਿਰ ਇਹਨਾਂ ਨੇ ਕਿਹਾ ਕਿ ਅਕਾਲੀਆਂ ਦੀ ਸਟੇਜਾਂ 'ਤੇ ਸਾਰੇ ਜਾਂਦੇ ਰਹੇ ਨੇ ਤੇ ਮੈਂ ਜੇ ਚਲੇ ਗਿਆ ਤਾਂ ਮੈਨੂੰ ਤੁਸੀਂ ਗੱਦਾਰ ਜਿਹੜਾ ਘੋਸ਼ਿਤ ਕਰ ਰਹੇ ਹੋ, ਤੇ ਅਕਾਲ ਤਖਤ ਸਾਹਿਬ ਦੇ ਵੱਲੋਂ ਕੋਈ ਹੁਕਮ ਥੋੜ੍ਹਾ ਹੋਇਆ ਕਿ ਤੁਸੀਂ ਅਕਾਲੀਆਂ ਦੇ ਜਿਹੜੇ ਸਟੇਜ 'ਤੇ ਨਹੀਂ ਜਾਣਾ ਜਾਂ ਅਕਾਲੀਆਂ ਦੇ ਜਿਹੜੇ ਲੀਡਰ ਆ ਉਹਨਾਂ ਦੇ ਨਾਲ ਮਿਲਣ ਵਰਤਣ ਨਹੀਂ ਰੱਖਣਾ, ਵੀ ਅਕਾਲ ਤਖਤ ਸਾਹਿਬ ਦਾ ਐਸਾ ਥੋੜ੍ਹਾ ਕੋਈ ਹੁਕਮ ਹੈ। ਮੈਂ ਤਾਂ ਜਿਹੜਾ akali dal ਦੀ ਸਟੇਜ 'ਤੇ ਗਿਆ ਜਾਂ ਸ਼੍ਰੋਮਣੀ ਕਮੇਟੀ ਨੇ ਮੇਰੀ ਮਦਦ ਕੀਤੀ ਆ ਬਹੁਤ ਵਾਰ, ਵੀ ਇਸ ਕਰਕੇ ਜਿਹੜਾ ਮੈਂ akali dal ਦੀ ਸਟੇਜ 'ਤੇ ਗਿਆ। ਤੇ ਨਾਲ ਦੀ ਨਾਲ ਇਹਨਾਂ ਨੇ ਕਿਹਾ ਕਿ ਸਾਡੀ ਰਿਹਾਈ ਹੋ ਜਾਣੀ ਸੀ, ਕੇਂਦਰ ਨੂੰ ਵੀ ਸਾਡੀ ਰਿਹਾਈ ਤੋਂ ਕੋਈ ਪ੍ਰੋਬਲਮ ਨਹੀਂ, ਪ੍ਰੋਬਲਮ ਇਹਨਾਂ ਲੋਕਾਂ ਨੂੰ ਹੀ ਆ। ਉਹੀ ਸੰਕੇਤ ਉਹਨਾਂ ਨੇ ਫਿਰ ਇਹੀ ਜਸਵੀਰ ਸਿੰਘ ਰੋਡੇ ਵਾਲਾ, ਦਾਦੂਵਾਲ ਸਾਹਿਬ ਵਾਲਾ ਕੀਤਾ ਕਿ ਇਹਨਾਂ ਨੂੰ ਲੱਗਾ ਕਿ ਜਿਹੜਾ ਕ੍ਰੈਡਿਟ ਹੈ ਉਹ ਤਾਂ ਸਾਰਾ ਸ਼੍ਰੋਮਣੀ akali dal ਨੂੰ ਮਿਲ ਜਾਣਾ, ਇਸ ਕਰਕੇ ਇਹ ਨਹੀਂ ਚਾਹੁੰਦੇ ਸਾਡੀ ਰਿਹਾਈ ਹੋਣ, ਤੇ ਨਾਲ ਦੀ ਨਾਲ ਜੇਕਰ ਸਾਡੀ ਰਿਹਾਈ ਹੋ ਗਈ ਤਾਂ ਫਿਰ ਇਹਨਾਂ ਨੂੰ ਕਿਹਨੇ ਪੁੱਛਣਾ ਕਿ ਜੇਕਰ ਅਸੀਂ ਜਿਹੜਾ ਜਿਹੜੇ ਖੇੜਾ ਸਾਹਿਬ ਹੈ ਇਹਨਾਂ ਦਾ ਕਹਿਣਾ ਕਿ ਜੇ ਇਹਨਾਂ ਨੂੰ ਲੱਗਦਾ ਕਿ ਜੇਕਰ ਅਸੀਂ ਆ ਗਏ ਵੀ bandi singh ਜਿਹੜੇ ਜੇਲ੍ਹ ਤੋਂ ਰਿਹਾ ਹੋ ਗਏ ਤਾਂ ਸਾਡੀ ਚੌਧਰ ਖਤਮ ਹੋ ਜਾਣੀ ਹੈ। ਸੋ ਇਹ ਇਹ ਜਿਹੜਾ ਇੱਕ ਵਾਰ ਫਿਰ ਜਿਵੇਂ ਮੈਂ ਕਿਹਾ ਕਿ ਉਹੀ ਪੁਰਾਣੇ ਜਿਹੜੇ ਆ ਇਲਜ਼ਾਮਾਤ ਆ ਇਹਨਾਂ ਦੇ ਵੱਲੋਂ ਦੁਹਰਾਏ ਗਏ ਨੇ। ਤੇ ਜੇਕਰ ਆਪਾਂ ਦੇਖੀਏ ਵੈਸੇ ਇਹਦੇ ਵਿੱਚ ਟੂ ਬੀ ਵੈਰੀ ਓਨੈਸਟ ਜੀ, ਜੇਕਰ ਚਾਹੇ ਜਸਵੀਰ ਸਿੰਘ ਰੋਡੇ ਨੇ ਚਾਹੇ ਬਲਜੀਤ ਸਿੰਘ ਦਾਦੂਵਾਲ ਨੇ, ਇਹਨਾਂ ਦੀ ਕੋਈ ਉਸ ਤਰੀਕੇ ਨਾਲ ਤਾਂ ਪੰਥਕ ਸਿਆਸਤ ਦੇ ਵਿੱਚ ਇਸ ਸਮੇਂ ਕੋਈ ਪੈਂਠ ਹੈ ਨਹੀਂ ਜੇ ਆਪਾਂ ਕਹੀਏ ਕਿ ਜਿਹਨੂੰ ਕੋਈ ਜਿਹੜਾ ਖੋਰਾ ਲੱਗ ਸਕਦਾ। ਹਾਂ, bhai amritpal singh ਹੁਣੀ ਉਹਨਾਂ ਦੀ ਇੱਕ ਅੱਡ ਸਿਆਸਤ ਆ, ਉਹ ਤਾਂ ਬਾਅਦ ਵਿੱਚ ਆਏ ਨੇ, ਨੌਜਵਾਨ ਨੇ ਵੈਸੇ ਵੀ ਹਜੇ ਉਹਨਾਂ ਦੀ ਇਹ ਇਹ ਇਹਨਾਂ ਦੇ ਨਾਲੋਂ ਤਾਂ ਬਿਲਕੁਲ ਹੀ ਵੱਖਰੀ ਇੱਕ ਚੀਜ਼ ਹੈ। ਸੋ ਉਹ ਤਾਂ ਵੈਸੇ ਕੋਈ ਗੱਲ ਬਣਦੀ ਨਹੀਂ ਇਸ ਤਰੀਕੇ ਦੀ ਕਿ ਬੰਦੀ ਸਿੰਘਾਂ ਦੇ ਰਿਹਾ ਹੋਣ ਦੇ ਨਾਲ ਇਹਨਾਂ ਦੀ ਕੋਈ ਸਿਆਸਤ ਨੂੰ ਕੋਈ ਫਰਕ ਪੈਂਦਾ ਹੋਵੇ, ਇੱਦਾਂ ਦੀ ਤਾਂ ਕੋਈ ਗੱਲ ਜਿਹੜੀ ਆ ਨਜ਼ਰ ਨਹੀਂ ਆਉਂਦੀ ਜਿਹੜੀ ਇਹਨਾਂ ਦੇ ਵੱਲੋਂ ਕਹੀ ਗਈ ਆ। ਬਾਕੀ bhai amritpal singh ਉਹਨਾਂ ਦੀ ਆਪਣੀ ਸਿਆਸਤ ਆ, ਬਹੁਤ ਸਾਰੇ ਲੋਕ ਉਹਨਾਂ ਤੇ ਬਹੁਤੀਆਂ ਬਹੁਤੀਆਂ ਗੱਲਾਂ ਨੂੰ ਲੈ ਕੇ ਤਨਕੀਦ ਵੀ ਕਰਦੇ ਨੇ, ਬਹੁਤ ਸਾਰੇ ਲੋਕ ਉਹਨਾਂ ਦੀਆਂ ਬਹੁਤੀਆਂ ਗੱਲਾਂ ਨੂੰ ਲੈ ਕੇ ਜਿਹੜੇ ਹੱਕ ਦੇ ਵਿੱਚ ਵੀ ਨੇ।
ਵੀਡੀਓਜ਼ ਦਾ ਜਿਹੜਾ ਖੇੜਾ ਸਾਹਿਬ ਨੇ ਕਿਹਾ, ਚਲੋ ਵੀਡੀਓਜ਼ ਤਾਂ ਪੁਰਾਣੇ ਟਾਈਮ ਦੇ ਵਿੱਚ ਤਾਂ ਜ਼ਮਾਨਾ ਹੀ ਨਹੀਂ ਸੀ ਹੁੰਦਾ, ਹੁਣ ਅੱਜ ਕੱਲ੍ਹ ਫੋਨ ਵਗੈਰਾ ਹੈਗੇ ਨੇ, ਵੀਡੀਓ ਸਾਰੇ ਜਿਹੜਾ ਬਣਾ ਕੇ ਪਾ ਦਿੰਦੇ ਨੇ। ਪਰ ਜਿਵੇਂ ਮੈਂ ਕਿਹਾ, ਉਹ ਡੈਫੀਨੇਟਲੀ ਸਾਰਿਆਂ ਦਾ ਆਪੋ ਆਪਣਾ ਪੱਖ ਹੈ, ਬਹੁਤ ਲੋਕੀ ਹੱਕ ਦੇ ਵਿੱਚ ਵੀ ਨੇ ਇਹਨਾਂ ਗੱਲਾਂ ਦੇ, ਬਹੁਤ ਲੋਕੀ ਬਰਖਲਾਫ ਵੀ ਨੇ। ਸੋ ਇਹ ਇੱਕ ਵਾਰ ਫਿਰ ਇਹਨਾਂ ਦੇ ਵੱਲੋਂ ਇਹ ਸਾਰੇ ਜਿਹੜੇ ਇਲਜ਼ਾਮਾ ਇਲਜ਼ਾਮਾਤ ਆ ਜਿਹੜੇ ਉਹ ਦੁਹਰਾਏ ਗਏ ਨੇ। ਮੋਸਟਲੀ ਇਹਨਾਂ ਨੇ ਤਕਰੀਬਨ ਕਲੀਅਰ ਕਰਤਾ ਕਿ ਇਹ ਸ਼੍ਰੋਮਣੀ akali dal ਦੇ ਨਾਲ ਨੇ। ਤੇ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ ਇਹ ਕੋਈ ਐਡਾ ਵੱਡਾ ਮਸਲਾ ਨਹੀਂ, ਪੋਲੀਟੀਕਲ ਲੋਕਾਂ ਦੀ ਆਪੋ ਆਪਣੀ ਜਿਹੜੀ ਆ ਵਿਚਾਰਧਾਰਾ ਹੁੰਦੀ ਹੈ। ਜੇਕਰ ਇਹਨਾਂ ਨੂੰ ਲੱਗਦਾ ਕਿ akali dal ਦੇ ਨਾਲ ਨੇ ਤਾਂ that's fine. Akali Dal ਜਿਹੜੀ ਆ ਪੰਜਾਬ ਦੇ ਵਿੱਚ ਤੇ ਸਿੱਖ ਪੰਥ ਦੇ ਵਿੱਚ ਇੱਕ ਸਿਆਸੀ ਧਿਰ ਆ, ਤੇ ਇਹ ਜੇਕਰ ਉਹਨਾਂ ਦੇ ਨਾਲ ਹੋ ਕੇ ਚੱਲਣਾ ਚਾਹੁੰਦੇ ਨੇ ਤਾਂ ਆਲ ਵੈਲ ਐਂਡ ਗੁੱਡ, ਇਹਨਾਂ ਨੂੰ ਫਿਰ ਇਹ ਉਸ ਹਿਸਾਬ ਨਾਲ ਆਪਣੀ ਜਿਹੜੀ ਸਿਆਸਤ ਕਰਨਗੇ। ਬਾਕੀ ਜਿਵੇਂ ਬਾਕੀ ਸਾਰੇ ਬੰਦੀ ਸਿੰਘਾਂ ਦਾ ਨਾਮ ਲੈ ਰਹੇ ਨੇ, ਉਹਨਾਂ ਦੇ ਵਿੱਚੋਂ ਰਾਜੋਆਣਾ ਸਾਹਿਬ ਵੀ ਤਕਰੀਬਨ ਤਕਰੀਬਨ ਸਪਸ਼ਟ ਕਰ ਚੁੱਕੇ ਨੇ ਕਿ ਉਹਨਾਂ ਦਾ ਜ਼ਿਆਦਾ ਝੁਕਾਅ ਜਿਹੜਾ ਸ਼੍ਰੋਮਣੀ akali dal ਦੇ ਵੱਲ ਨੂੰ ਵੱਲ ਨੂੰ ਹੀ ਹੈਗਾ। ਤੇ ਜਥੇਦਾਰ ਜਿਨ੍ਹਾਂ ਨੂੰ ਮੁਤਵਾਜ਼ੀ ਜਥੇਦਾਰ ਬਣਾਇਆ ਗਿਆ ਸੀਗਾ, ਜਗਤਾਰ ਸਿੰਘ ਹਵਾਰਾ ਹੋਣੀ, ਜਿਹੜੇ ਤਿਹਾੜ ਜੇਲ੍ਹ ਦੇ ਵਿੱਚ ਨੇ, ਉਹ ਉਹਨਾਂ ਨੇ ਤਾਂ ਕਦੀ ਇਸ ਤਰੀਕੇ ਦਾ ਉਹਨਾਂ ਦੇ ਵੱਲੋਂ ਬਿਆਨ ਨਹੀਂ ਸਾਹਮਣੇ ਆਇਆ। ਬਾਕੀ ਹੋਰ ਜਿਹੜਾ ਜਿਵੇਂ ਗੁਰਮੀਤ ਸਿੰਘ ਨੇ, ਉਹਨਾਂ ਨੇ ਤਾਂ ਤਕਰੀਬਨ ਜਿਹੜਾ ਕਿਹਾ ਕਿ ਉਹ ਕਿਸੇ ਵੀ ਪਾਸੇ ਉਹਨਾਂ ਨੇ ਕੋਈ ਸਿਆਸੀ ਵਾਲੀ ਗੱਲ ਹੀ ਨਹੀਂ ਕੀਤੀ। ਇੱਕ ਇੱਕ ਇੰਟਰਵਿਊ ਉਹਨਾਂ ਦੀ ਮੈਂ ਦੇਖੀ ਸੀ ਜਦੋਂ ਉਹ ਜੇਲ੍ਹ ਦੇ ਵਿੱਚੋਂ ਛੁੱਟੀ ਆਏ ਹੋਏ ਸੀ। ਹੋਰ ਜਿਹੜੇ bandi singh ਨੇ, ਉਹਨਾਂ ਦੀ ਸਾਨੂੰ ਸਿਆਸਤ ਦੇ ਬਾਬਤ ਕੁਝ ਪਤਾ ਨਹੀਂ, ਕਿਉਂਕਿ ਉਹਨਾਂ ਦਾ ਕਦੀ ਬਿਆਨ ਸਾਨੂੰ ਅਸੀਂ ਹਜੇ ਇਸ ਤਰੀਕੇ ਨਾਲ ਸੁਣਿਆ ਨਹੀਂ। ਸੋ ਇਹ ਜਿਹੜਾ ਮੁੜ ਕੇ ਦੇਖਦੇ ਹਾਂ ਇਹਦੇ ਤੇ ਹੁਣ ਬਾਕੀ ਲੋਕਾਂ ਦਾ ਕੀ ਪੱਖ ਰਹਿੰਦਾ। ਤੇ ਜੇਕਰ dimpy dhillon ਦੇ ਉੱਤੇ ਆਈਏ ਤਾਂ ਉਹਨਾਂ ਨੇ ਕਿਹਾ ਜੀ ਮੈਂ ਆਪਣੇ ਵਰਕਰਾਂ ਨੂੰ ਪੁੱਛਿਆ ਤੇ ਆਮ ਆਦਮੀ ਪਾਰਟੀ ਵੱਲ ਨੂੰ ਉਹਨਾਂ ਨੇ ਮੈਨੂੰ ਜਾਣ ਨੂੰ ਆਖਿਆ। ਇੱਕ ਵੀਡੀਓ ਵੀ ਜਿਹੜੀ ਆ ਉਹਨਾਂ ਦੇ ਵੱਲੋਂ ਜਾਰੀ ਕੀਤੀ ਗਈ, ਜਿਹਦੇ ਵਿੱਚ ਉਹ ਉਹਨਾਂ ਦੇ ਵਰਕਰ ਕਹਿੰਦੇ ਨੇ ਕਿ ਸਰਕਾਰ ਵਾਲੇ ਪਾਸੇ ਜਾਣ ਨੂੰ ਕਹਿੰਦੇ ਨੇ, ਪਰ ਤਕਰੀਬਨ ਤੈਅ ਵਾਂਗ ਸੀ ਜੀ। ਇਹ ਪਹਿਲਾਂ ਦੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ dimpy dhillon ਦੇ ਨਾਲ ਰਾਬਤਾ ਕੀਤਾ ਜਾ ਰਿਹਾ, ਜੋ ਕਿ ਖੁਦ ਉਹ ਮੰਨਦੇ ਰਹੇ ਨੇ। ਕੋਈ ਇੱਦਾਂ ਦੀ ਗੱਲ ਤਾਂ ਹੈ ਨਹੀਂ ਕਿ ਉਹਨਾਂ ਨੇ ਨਹੀਂ ਮੰਨੀ, ਉਹ ਮੰਨਦੇ ਰਹੇ ਨੇ ਕਿ ਮੇਰੇ ਨਾਲ ਰਾਬਤਾ ਕੀਤਾ ਗਿਆ। ਪਰ ਉਹ ਇਹ ਵੀ ਕਹਿੰਦੇ ਰਹੇ ਨੇ ਜੀ ਮੇਰਾ ਪਰਿਵਾਰਕ ਰਿਸ਼ਤਾ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਤੇ ਮੈਂ ਨਹੀਂ ਛੱਡ ਸਕਦਾ, ਮੈਂ ਇਹਨਾਂ ਨੂੰ ਕਲੀਅਰ ਕਰਦਾ ਕਿ ਮੇਰਾ ਤਾਂ ਪਰਿਵਾਰ ਵਾਲੀ ਗੱਲ ਹੈ। ਤੇ ਇਹ ਇੱਕ ਦੋ ਦਿਨ ਦੇ ਵਿੱਚ ਇੱਦਾਂ ਦੀ ਕਿਹੜੀ ਚੀਜ਼ ਬਦਲ ਗਈ? ਇਹ ਤਾਂ ਜਾਂ ਤਾਂ ਕੋਈ ਲੰਬੇ ਸਮੇਂ ਤੋਂ ਇਹ ਜਿਹੜੇ ਆ ਜਿਹੜਾ ਮੀਡੀਆ ਦੇ ਵਿੱਚ ਨਾ ਆਉਂਦੇ ਤਾਂ ਇੱਕਦਮ ਆ ਕੇ ਕਹਿੰਦੇ ਤਾਂ ਲੋਕੀ ਸਮਝ ਲੈਂਦੇ। ਹੁਣ ਤੁਸੀਂ ਚਾਰ ਪੰਜ ਦਿਨ ਪਹਿਲਾਂ ਤਾਂ ਹਲਕੇ ਦੇ ਵਿੱਚ ਪ੍ਰਚਾਰ ਕਰਦੇ ਰਹੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ, ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਜੀ ਕਿ ਬੜੀ ਸ਼ਸ਼ੋਪੰਜ ਜਿਹੀ ਵਾਲੀ ਕਹਾਣੀ ਬਣੀ ਪਈ ਆ, ਸਮਝ ਨਹੀਂ ਆ ਰਿਹਾ ਕੁਛ ਕਿਸੇ ਨੂੰ ਵੀ। ਮਨਪ੍ਰੀਤ ਸਿੰਘ ਬਾਦਲ ਨੇ ਹਜੇ ਭਾਜਪਾ ਸੌਰੀ ਭਾਜਪਾ ਛੱਡ ਕੇ ਉਹਨਾਂ ਨੇ akali dal ਜੁਆਇਨ ਨਹੀਂ ਕੀਤਾ। ਜਿਹੜੇ dimpy dhillon ਉਹਨਾਂ ਨੇ ਕੱਲ੍ਹ ਵੀਡੀਓ ਵੀ ਪਾਈ ਆ, ਅੱਜ ਇਹਨਾਂ ਦੀ ਇੱਕ ਇੰਟਰਵਿਊ ਵੀ ਆ, ਉਹਦੇ ਵਿੱਚ ਇਹ ਕਹਿ ਰਹੇ ਨੇ ਕਿ ਦੋਹਾਂ ਭਰਾਵਾਂ ਦੇ ਵਿੱਚ ਮੈਂ ਆ ਰਿਹਾ ਸੀ ਤੇ ਮੈਂ ਕਿਹਾ ਮੈਂ ਪਰੇ ਹੋ ਜਾਂਦਾ। ਤੇ ਜਿਹੜੀ ਇਹਨਾਂ ਨੇ ਇੱਕ ਸਪਸ਼ਟੀਕਰਨ ਜਿਹੜਾ ਆਪਣਾ ਵੀਡੀਓ ਜਾਰੀ ਕੀਤੀ ਆ, ਉਹਦੇ ਵਿੱਚ ਇਹਨਾਂ ਨੇ ਹੋਰ ਕੁਝ ਜਿਹੜਾ ਕਾਰਨ ਨਹੀਂ ਦੱਸਿਆ। ਇਹਨਾਂ ਨੇ ਕਿਹਾ ਕਿ ਦੋਹਾਂ ਭਰਾਵਾਂ ਦੇ ਵਿੱਚ ਮੈਂ ਆ ਰਿਹਾ ਸੀ ਤੇ ਮੈਂ ਕਿਹਾ ਸੀ ਚਲੋ ਮੈਂ ਹੀ ਪਰੇ ਹੋ ਜਾਂਦਾ, ਮੈਂ ਇਹਨਾਂ ਦੀ ਮਿਲਣੀ ਕਾਹਤੇ ਰੋਕਣੀ ਆ, ਇਹ ਇਕੱਠੇ ਹੋ ਜਾਣ। ਹੁਣ ਦੇਖੋ ਦੋਹਾਂ ਭਰਾ ਇਹ ਉਹਦੀ ਵਜ੍ਹਾ ਕੀ ਦੱਸਦੇ ਨੇ, ਇਹਨਾਂ ਨੂੰ ਕਿਉਂ ਲੱਗਾ? ਇਹਨਾਂ ਨੂੰ ਲੱਗਾ ਕਿ ਇਹ ਕਹਿੰਦੇ ਜਿੱਥੇ ਅਸੀਂ ਪ੍ਰਚਾਰ ਕਰਨ ਜਾਂਦੇ ਉੱਥੇ ਮਨਪ੍ਰੀਤ ਸਿੰਘ ਬਾਦਲ ਵੀ ਜਾਂਦੇ ਆ, ਉਹ Akali Dal ਨਾ ਉਹ ਲੋਕਾਂ ਨੂੰ ਭਾਜਪਾ 'ਚ ਜੁਆਇਨ ਕਰਵਾਉਂਦੇ ਆ ਤੇ ਨਾ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਮਨਪ੍ਰੀਤ ਸਿੰਘ ਬਾਦਲ ਬਾਰੇ ਜਾਂ ਭਾਜਪਾ ਦੇ ਬਾਰੇ ਕੁਝ ਖੁੱਲ੍ਹ ਕੇ ਬੋਲਦੇ ਆ। ਮੈਂ ਇਹਨਾਂ ਨੂੰ ਬਾਰ-ਬਾਰ ਕਹਿ ਰਿਹਾ ਸੀਗਾ, ਚਾਹੇ ਤੁਸੀਂ ਆਪਣਾ ਨਾਮ ਐਲਾਨ ਦਿਓ, ਚਾਹੇ ਮੇਰਾ ਨਾਮ ਐਲਾਨ ਦਿਓ, ਇਹ ਨਾਮ ਨਹੀਂ ਐਲਾਨ ਰਹੇ। ਤੇ ਸੰਕੇਤ ਉਹਨਾਂ ਨੇ ਜਾਂ ਇਸ਼ਾਰਾ ਇਹ ਕੀਤਾ ਕਿ ਜੇ ਮਨਪ੍ਰੀਤ ਸਿੰਘ ਬਾਦਲ akali dal ਦੇ ਵਿੱਚ ਆ ਰਹੇ ਨੇ, ਇਸ ਕਰਕੇ ਮੈਂ ਛੱਡੀ ਆ। ਅੱਛਾ, ਇਹ ਵੀ ਉਹ ਸਪਸ਼ਟਤਾ ਦੇ ਨਾਲ ਨਹੀਂ ਕਹਿ ਰਹੇ ਕਿ ਡੈਫੀਨਿਟਲੀ ਜਿਹੜਾ ਮਨਪ੍ਰੀਤ ਸਿੰਘ ਬਾਦਲ ਆ ਉਹ akali dal ਦੇ ਵਿੱਚ ਆ ਹੀ ਰਹੇ ਨੇ। ਸੋ ਉਹ ਕੁਛ ਖਾਸ ਜਿਹੜਾ ਕਾਰਨ, ਟੂ ਬੀ ਵੈਰੀ ਓਨੈਸਟ, ਉਹ ਦੇ ਨਹੀਂ ਪਾਏ। ਜਿੱਡਾ ਵੱਡਾ ਉਹ ਕਹਿ ਰਹੇ ਨੇ ਕਿ ਮੇਰੇ ਲਈ ਬਹੁਤ ਔਖੀ ਸੀ ਪਾਰਟੀ ਛੱਡਣੀ, ਪਰਿਵਾਰਕ ਰਿਸ਼ਤਾ ਸੀ, ਕੋਈ ਐਡਾ ਵੱਡਾ ਕਾਰਨ ਉਹ ਦੱਸ ਨਹੀਂ ਪਾਏ ਕਿ ਉਹ ਵੀ ਇਹ ਮੈਂ ਪਾਰਟੀ ਕਿਉਂ ਛੱਡੀ ਆ। ਦੂਜੇ ਪਾਸੇ ਜਿਨ੍ਹਾਂ ਨੂੰ ਛੱਡਿਆ akali dal, ਉਹਨਾਂ ਦੇ ਵੱਲੋਂ ਜਿਸ ਤਰੀਕੇ ਨਾਲ ਉਹ ਸਟੇਟਮੈਂਟਾਂ ਜਾਰੀ ਕਰ ਰਹੇ ਨੇ, ਉਹ ਵੀ ਬੜੀ ਦਿਲਚਸਪ ਗੱਲ ਹੈ। ਦਲਜੀਤ ਸਿੰਘ ਚੀਮਾ ਨੇ ਟਵੀਟ ਕੀਤਾ ਬੀਤੇ ਰੋਜ਼, ਉਹਨਾਂ ਦਾ ਕਹਿਣਾ ਕਿ ਦੇਖੋ ਜੀ, ਇੱਦਾਂ ਦੀ ਕੋਈ ਗੱਲ ਨਹੀਂ, ਨਾਮ ਅਸੀਂ ਗਿੱਦੜਬਾਹੇ ਤੇ ਤਾਂ ਨਹੀਂ ਐਲਾਨ ਰਹੇ ਕਿਉਂਕਿ ਪਾਰਲੀਮਾਨੀ ਜਿਹੜਾ ਬੋਰਡ ਬਣਿਆ ਉਹਦੀ ਸਲਾਹ ਤੋਂ ਬਾਅਦ ਜਿਹੜੇ ਨਾਮ ਐਲਾਨੇ ਜਾਣੇ ਆ, ਇਸ ਕਰਕੇ ਅਸੀਂ ਕਿਸੇ ਵੀ ਸੀਟ ਤੇ ਨਹੀਂ ਐਲਾਨ ਰਹੇ। ਦੂਜੀ ਗੱਲ ਇਹ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਕਹਿ ਚੁੱਕੇ ਨੇ ਕਿ ਸਭ ਤੋਂ ਵਧੀਆ ਕੈਂਡੀਡੇਟ ਸਾਡਾ ਜਿਹੜਾ ਇੱਥੇ dimpy dhillon ਹੀ ਆ, ਤੇ ਵੀ ਇੱਦਾਂ ਦਾ ਇਹਨਾਂ ਨੇ ਇਹਨਾਂ ਨੂੰ ਕੁਛ ਗਲਤ ਅਫਵਾਹਾਂ ਦੇ ਚੱਕਰ ਦੇ ਵਿੱਚ ਆ ਕੇ ਇਹਨਾਂ ਨੇ ਪਾਰਟੀ ਛੱਡਣ ਦਾ ਫੈਸਲਾ ਕਰ ਲਿਆ। ਅਸੀਂ ਇਹਨਾਂ ਨੂੰ ਕਵਾਂਗੇ ਕਿ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨ। ਇੱਕ ਜਿਹੜੀ ਹੋਰ ਨਿਊਜ਼ ਚੈਨਲ ਤੇ ਮੈਂ ਰਿਪੋਰਟ ਸੁਣੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਕਿ ਅਸੀਂ ਦਸ ਦਿਨ ਉਹਨਾਂ ਦਾ ਇੰਤਜ਼ਾਰ ਕਰਾਂਗੇ, ਉਹ ਵਾਪਸ ਆ ਸਕਦੇ ਆ, ਤੇ ਵੀ ਇੱਦਾਂ ਦੀ ਕੋਈ ਗੱਲ ਨਹੀਂ। ਹੁਣ ਉਹ ਕਹਿ ਰਹੇ ਨੇ ਕਿ ਅਸੀਂ ਮਨਪ੍ਰੀਤ ਸਿੰਘ ਬਾਦਲ ਨੂੰ ਜੁਆਇਨ ਹਜੇ ਕਰਵਾਉਣ ਵਾਲੀ ਗੱਲ ਹੀ ਕੋਈ ਨਹੀਂ, ਅਸੀਂ ਕਿਸੇ ਨੂੰ ਇੱਦਾਂ ਦੀ ਕੋਈ, ਅਸੀਂ ਤਾਂ dimpy dhillon ਨੂੰ ਟਿਕਟ ਦੇਣਾ ਚਾਹੁੰਦੇ ਹਾਂ। ਡਿੰਪੀ ਹੁਣੀ ਕਹਿ ਰਹੇ ਨੇ ਕਿ ਜੀ ਦੋ ਭਰਾਵਾਂ ਦੇ ਪ੍ਰੇਮ ਦੇ ਵਿੱਚ ਮੈਂ ਆ ਗਿਆ ਸੀ, ਮੈਨੂੰ ਲੱਗਾ ਮੈਂ ਬਾਹਰ ਹੋ ਜਾਵਾਂ। ਤੇ ਜਿੰਨੀ ਉਹਨਾਂ ਦੇ ਵੱਲੋਂ akali dal ਦੇ ਵੱਲੋਂ ਜਿਹੜਾ ਪਹਿਲਾਂ ਲੀਡਰ ਛੱਡ ਕੇ ਗਏ ਨੇ, ਜਿੰਨੀ ਸਖਤ ਤਰੀਕੇ ਨਾਲ ਉਹ ਪਹਿਲਾਂ ਵਿਰੋਧ ਕਰਦੇ ਰਹੇ ਨੇ, ਨਾ ਤਾਂ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਨਾ ਹੀ ਹਜੇ ਤੱਕ dimpy dhillon ਨੇ ਇਸ ਤਰੀਕੇ ਦਾ ਕੋਈ ਵੱਡਾ ਕਾਰਨ ਦੱਸਿਆ ਕਿ ਕੋਈ ਪਾਰਟੀ ਛੱਡਣ ਦੇ ਲਈ ਜਿਹੜੀ ਜਿਹੜੀ ਆ ਮਜਬੂਰੀ ਬਣੀ ਹੋਵੇ। ਤੇ ਆਬਵੀਅਸਲੀ ਉਹਨਾਂ ਨੂੰ ਸਵਾਲ ਹੋ ਰਿਹਾ ਕਿ ਜੇਕਰ ਐਡੀ ਗੱਲ ਸੀ ਤਾਂ ਫਿਰ ਤੁਸੀਂ ਇੰਤਜ਼ਾਰ ਕਰ ਲੈਂਦੇ, manpreet badal ਜਦੋਂ ਜੁਆਇਨ ਕਰ ਲੈਂਦੇ ਤਾਂ ਤੁਸੀਂ ਛੱਡ ਦਿੰਦੇ। ਤੇ ਨਾਲੇ ਜਿਹੜਾ ਵੀ ਦੋ ਤਿੰਨ ਦਿਨ ਪਹਿਲਾਂ ਤੱਕ ਤਾਂ ਤੁਸੀਂ ਇਹ ਸਟੇਟਮੈਂਟਾਂ ਦਿੱਤੀਆਂ ਕਿ ਜੋ ਇਹ ਕਹਿਣਗੇ ਮੈਨੂੰ ਮਨਜ਼ੂਰ ਹੈ, ਤਾਂ ਉਸ ਤੋਂ ਬਾਅਦ ਇੱਕਦਮ ਹੀ ਦੋ ਦਿਨਾਂ ਦੇ ਵਿੱਚ ਕੀ ਹੋ ਗਿਆ? ਤੇ ਜਿਵੇਂ ਮੈਂ ਕਿਹਾ ਕਿ ਉਹ ਸਪਸ਼ਟਤਾ ਦੇ ਨਾਲ ਕੋਈ ਗੱਲ ਜਿਹੜੀ ਆ ਉਹ ਬਣ ਨਹੀਂ ਰਹੀ ਇਸ ਸਮੇਂ। ਇਹ ਇਹ ਸਾਰਾ ਵੀ ਕਿਉਂ ਇਹਨਾਂ ਨੇ ਪਾਰਟੀ ਛੱਡੀ ਆ, ਉਹ ਛੱਡਣ ਦੀ ਤਾਂ ਮੋਸਟਲੀ ਜੀ ਉਹੀ ਗੱਲ ਹੈ। ਇਹ ਦੋ ਪਹਿਲਾਂ ਤਕਰੀਬਨ ਇੱਕ ਡੇਢ ਮਹੀਨੇ ਤੋਂ ਕਹਾਣੀ ਚੱਲ ਰਹੀ ਆ ਕਿ dimpy dhillon ਹੁਣੀ ਜਿਹੜੇ ਆ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾ ਰਿਹਾ। ਰਾਜਾ ਵੜਿੰਗ ਉਹਨਾਂ ਨੇ ਕਿਹਾ, ਜਿਹੜੇ ਕਿ ਇੱਥੋਂ ਦੇ ਦੋ ਤਿੰਨ ਵਾਰ ਜਿਹੜੇ ਜਿੱਤੇ ਨੇ ਉਹ ਇੱਥੋਂ, ਉਹਨਾਂ ਨੇ ਕਿਹਾ ਕਿ ਜੀ ਮੈਂ ਤਾਂ ਲੰਬੇ ਸਮੇਂ ਤੋਂ ਇਹ ਗੱਲ ਦਾ ਰੌਲਾ ਪਾ ਰਿਹਾ ਸੀ ਕਿ ਜਦੋਂ manpreet badal ਸਾਡੀ ਪਾਰਟੀ ਭਾਵ ਕਾਂਗਰਸ ਦੇ ਵਿੱਚ ਵੀ ਸੀ ਵੀ ਉਦੋਂ ਵੀ ਉਹ sukhbir badal ਦੀ ਮਦਦ ਕਰ ਰਹੇ ਸੀ, ਤੇ ਹੁਣ ਜਿਹੜਾ ਡਿੰਪੀ ਨੇ ਵੀ ਕਹਿ ਦਿੱਤਾ, ਤੇ ਅਸੀਂ ਤਾਂ ਬੜਾ ਲੰਬੇ ਸਮੇਂ ਦੀ ਇਹ ਗੱਲ ਕਹਿ ਰਹੇ ਸੀ। ਤੇ ਚਲੋ ਖੈਰ, ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਦਿਲਚਸਪੀਆਂ ਵਧੀਆਂ ਹੋਈਆਂ ਨੇ, ਚਾਰ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਇਸੇ ਤਰੀਕੇ ਨਾਲ ਜਿਹੜਾ ਬਾਕੀ ਹੋਰ ਬਹੁਤ ਸਾਰੇ ਮਸਲੇ ਨੇ, ਵਿਸ਼ਵ ਦੇ ਵਿੱਚ ਬਹੁਤ ਕੁਝ ਚੱਲ ਰਿਹਾ। ਲਗਾਤਾਰ ਤੁਹਾਡੇ ਨਾਲ ਗੱਲਬਾਤ ਜਿਹੜਾ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਟਿਕਟੌਕ ਤੇ ਉਹਦਾ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।